ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਕਿ ਭਾਈ ਲਾਲੋ ਜੀ ਦਾ ਮਿਲਾਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਕਿਸ ਤਰ੍ਹਾਂ ਹੋਇਆ ਸੀ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਮਰਦਾਨਾ ਜੀ ਤਲਵੰਡੀ ਕਿਉਂ ਗਏ ਸਨ। ਸੋ ਆਓ ਜਾਣਦੇ ਹਾਂ। ਭਾਈ ਮਰਦਾਨੇ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਥੋੜ੍ਹੇ ਦਿਨ ਸੈਦਪੁਰ ਵਿੱਚ ਟਿਕਣਗੇ, ਤਾਂ ਉਸ ਵੇਲੇ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਘਰੋਂ ਹੋ ਆਵਾਂ, ਬਾਲ ਬੱਚੇ ਦਾ ਪਤਾ ਕਰ ਆਵਾਂ, ਨਾਲੇ ਤਸੱਲੀ ਦੇ ਆਵਾਂ ਕਿ ਥੋੜ੍ਹੇ ਦਿਨ ਬਾਹਰ ਜਾ ਰਹੇ ਹਾਂ, ਘਬਰਾਇਓ ਨਾ। ਮਾਤਾ ਤ੍ਰਿਪਤਾ ਜੀ ਵੀ ਵਿਆਕੁਲ ਹੁੰਦੇ ਹੋਣਗੇ, ਸਭ ਦੀ ਸੁੱਖ ਅਨੰਦ ਪੁੱਛ ਆਵਾਂ। ਨਿਰੰਕਾਰੀ ਜੋਤ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ, ਅੱਛਾ ਮਰਦਾਨਿਆ, ਜਾ, ਪਰ ਮੁੜ ਕੇ ਛੇਤੀ ਆਵੀਂ, ਕਰਤਾਰ ਦੇ ਕੰਮਾਂ ਵਿੱਚ ਕੋਈ ਵਿਘਨ ਨਾ ਪਵੇ। ਗੁਰੂ ਜੀ ਕੋਲੋਂ ਆਗਿਆ ਪਾ ਕੇ ਭਾਈ ਮਰਦਾਨਾ ਜੀ ਤਲਵੰਡੀ ਨੂੰ ਤੁਰ ਗਏ। ਗੁਰੂ ਜੀ ਭਾਈ ਲਾਲੋ ਦੇ ਘਰ ਹੀ ਠਹਿਰੇ। ਜਿਸ ਤਰ੍ਹਾਂ ਕਿ ਅਸੀਂ ਜਾਣਿਆ ਕਿ ਭਾਈ ਮਰਦਾਨਾ ਜੀ ਤਲਵੰਡੀ ਕਿਉਂ ਗਏ ਸਨ, ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੋਕ ਕੁਰਾਹੀਆ ਕਿਉਂ ਕਹਿੰਦੇ ਸਨ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਹੁਣ ਸਾਨੂੰ ਇਜਾਜ਼ਤ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।